ਅੱਜ ਦੁੱਖ ਨਾਲ ਕਹਿਣਾ ਪੈਂਦਾ, ਮੈਂ ਰੋਜ਼ ਹੀ ਤਵਾ ਲਾਉਣਾ, ਅੰਮ੍ਰਿਤਸਰ ਸ਼ਹਿਰ ਜਿਹਦੇ ਬਾਰੇ ਆਪਾਂ ਪੜ੍ਹਦੇ, ਡਿੱਠੇ ਸਭੇ ਥਾਪ ਨਹੀਂ ਤੁਧ ਜਿਹਾ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਉਹਦੇ ਚੌਂ ਪਾਸੇ ਕਬਰਾਂ ਬਣੀਆਂ ਤੇ ਲੋਕਾਂ ਗੋਲਕਾਂ ਰੱਖੀਆਂ ਤੇ ਲੋਕੀ ਲੈਣਾਂ ਲਾ ਕੇ ਮੱਥਾ ਟੇਕਦੇ ਨੇ। ਬੱਸ ਸਟੈਂਡ ਦੇ ਲਾਗੇ ਜਾ ਕੇ ਵੇਖੋ ਵੀ ਕਿੱਡੀ ਵੱਡੀ ਗੋਲਕ ਪਈ ਹੈ। ਤੇ ਮੈਂ ਰਾਤ ਲੰਘਿਆ ਉੱਥੇ, ਉੱਥੇ ਇਕੱਠ, ਪਰਾਂ ਤਾਰਾਂ ਵਾਲੇ ਪੁਲ ਤੇ ਗਿਆ ਤੇ ਉੱਥੇ ਭੀੜ। ਉਹ ਸਿੱਖੋ, ਜੇ ਆਪਾਂ ਬਾਜਾਂ ਵਾਲੇ ਨੂੰ ਗੁਰੂ ਕਰਕੇ ਮੰਨਦੇ ਆਂ ਤੇ ਬਾਜਾਂ ਵਾਲੇ ਗੁਰੂ ਨੇ ਆਖਿਆ ਜਾਗਤ ਜੋਤ ਜਪੇ ਨਿਸਬਾਸਰ, ਜਾਗਦੀ ਜੋਤ ਗੁਰੂ ਗ੍ਰੰਥ ਸੱਚੇ ਪਾਤਸ਼ਾਹ। ਇਹਨੂੰ ਜਾਗਦੀ ਜੋਤ ਕਿਉਂ ਕਿਹਾ? ਇਹ ਵੀ ਮੈਂ ਸਾਦੀ ਜਿਹੀ ਗੱਲ ਕਰਾਂ। ਆਪਾਂ ਅਖੰਡ ਪਾਠੀ ਪੰਜ ਭਰਾ ਪਾਠ ਕਰਦੇ ਆਂ ਤੇ ਢਾਈ ਤਿੰਨਾਂ ਘੰਟਿਆਂ ਤੋਂ ਬਾਅਦ ਆਪਾਂ ਕਹਿੰਦੇ ਵੀ ਮੈਂ ਥੱਕ ਗਿਆ, ਸਾਨੂੰ ਭਾਈ ਸਾਹਿਬ ਕਿਤੇ ਵੱਖ ਕਮਰਾ ਲੈ ਦਿਓ, ਮੁੜ ਕੇ ਰੌਲ ਲਾਉਣੀ ਤੇ ਉੱਥੇ ਨੀਂਦ ਨਾ ਆਵੇ। ਅਸੀਂ ਪੰਜ ਜਣੇ ਵਾਰੀ ਵਾਰੀ ਇਸ਼ਨਾਨ ਕਰਦੇ ਹਾਂ, ਪ੍ਰਸ਼ਾਦਾ ਪਾਣੀ ਥੱਕਦੇ ਹਾਂ, ਆਰਾਮ ਕਰਦੇ ਹਾਂ ਤੇ ਕਹਿੰਦੇ ਥੱਕ ਗਏ ਹਾਂ। ਲੇਕਿਨ ਕਦੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੇ ਆਖਿਆ ਵੀ ਮੈਂ ਥੱਕ ਗਿਆ? ਸਤਿਗੁਰ ਜਾਗਤਾ ਹੈ ਦਿਓ। ਇਸ ਕਰਕੇ ਬਾਜਾਂ ਵਾਲੇ ਨੇ ਕਿਹਾ ਜਾਗਤ ਜੋਤ। ਜੋਤ ਕਿਉਂ ਕਿਹਾ? ਜਿਹੜੀ ਜੋਤ ਹੈ ਨਾ, ਇਹ ਫੜੀ ਨਹੀਂ ਜਾਂਦੀ। ਜਿਹੜੀ ਜੋਤ ਹੈ ਇਹ ਚਾਨਣ ਕਰਦੀ ਹੈ। ਗੁਰੂ ਦੀ ਤਾਕਤ ਨੂੰ ਫੜਿਆ ਨਹੀਂ ਜਾ ਸਕਦਾ ਤੇ ਇਹ ਚਾਨਣ ਕਰਦੀ। ਗੁਰਬਾਣੀ ਇਸ ਜੱਗ ਮੈਂ ਚਾਨਣ ਕਰਮ ਵਸੇ ਮਨ ਆਏ। ਐਸ ਕਲਯੁਗ ਦੇ ਸਮੇਂ ਵਿੱਚ ਗੁਰੂ ਕੀ ਬਾਣੀ ਹੀ ਚਾਨਣ ਹੈ ਤੇ ਜਿਨ੍ਹਾਂ ਦੇ ਕਰਮ ਚੰਗੇ ਨੇ ਉਹਨਾਂ ਦੇ ਹਿਰਦੇ ਵਿੱਚ ਇਹ ਗੁਰਬਾਣੀ ਵਸਦੀ ਹੈ। ਜਾਗਤ ਜੋਤ ਜਪੇ ਨਿਸਬਾਸਰ, ਇਹਨੂੰ ਦਿਨੇ ਚੇਤੇ ਕਰ, ਇਹਨੂੰ ਰਾਤ ਚੇਤੇ ਕਰ। ਕਿਉਂਕਿ ਮੈਨੂੰ ਗ੍ਰੰਥੀ ਹੋਣ ਕਰਕੇ ਮੈਨੂੰ ਦੋ ਡਿਊਟੀਆਂ ਨੇ, ਕਥਾ ਦੀ ਤੇ ਇੱਕ ਮੰਜੀ ਸਾਹਿਬ ਦੀ, ਦਰਬਾਰ ਸਾਹਿਬ ਦੇ ਗ੍ਰੰਥੀ ਦੀ। ਮੈਨੂੰ ਤਕਰੀਬਨ ਦਿਹਾੜੀ ਚੋਂ ਦੋ ਚਾਰ ਬੰਦੇ, ਕਦੇ ਬੀਬੀਆਂ ਕਦੇ ਭਰਾ ਮਿਲਣਗੇ। ਇੱਕ ਬੰਦਾ ਮੈਨੂੰ ਕਹਿੰਦਾ ਕਿ ਗਿਆਨੀ ਜੀ ਰਾਤ ਨੂੰ ਬਾਣੀ ਪੜ੍ਹ ਲਿਆ ਕਰ। ਮੈਂ ਆਖਿਆ ਰਾਤ ਨੂੰ ਬਾਣੀ ਸਲਾਬੀ ਜਾਏਗੀ? ਜੇ ਰਾਤ ਨੂੰ ਸਾਹ ਲੈਣਾ ਤੇ ਰਾਤ ਨੂੰ ਬਾਣੀ ਪੜ੍ਹਨ ਦਾ ਕੀ ਅਰਜ਼ ਹੈ? ਸਾਨੂੰ ਪ੍ਰਮਾਤਮਾ ਸਵਾਸ ਦੇ ਰਿਹਾ ਤੇ ਸਾਡਾ ਗੁਰੂ ਕਹਿੰਦਾ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਗੁਰਮੁਖਾ ਸਵਾਸ ਦਾ ਚੇਤੇ ਕਰ, ਕਿਉਂ ਹਮ ਆਦਮੀ ਹਾਂ ਇਕਦਮੀ ਮੋਹਲਤ ਮੋਹਤ ਨਾ ਜਾਣਾ। ਦਮ ਆ ਗਿਆ ਤੇ ਆਦਮੀ ਨਾ ਆਪਾਂ ਤੇ ਕੱਖ ਵੀ ਨਹੀਂ। ਸਾਨੂੰ ਇਹ ਵੀ ਨਹੀਂ ਪਤਾ ਵੀ ਸਾਡਾ ਅਖੀਰਲਾ ਸਵਾਸ ਕਿਹੜਾ ਹੈ। ਇਹ ਕਿਸੇ ਬੰਦੇ ਨੂੰ ਕੋਈ ਪਤਾ ਨਹੀਂ ਆ। ਆਪਣੇ ਜੈਂਤੀਪੁਰ ਦੇ ਲਾਗੇ ਪਿੰਡ ਹੈ ਨਾ ਭੰਗਾਲੀ, ਲਾਵਾਂ ਕਰ ਰਹੇ ਸਨ। ਦੋ ਲਾਵਾਂ ਬੀਬੀ ਦੀਆਂ ਹੋਈਆਂ, ਤੀਜੀ ਲਾਂ ਤੇ ਬੀਬੀ ਡਿੱਗੀ ਤੇ ਚੜਾਈ ਕਰ ਗਈ। ਹੁਣ ਦੱਸੋ ਬਿਮਾਰ ਹੋਵੇਗੀ ਭਲੀ? ਦੋ ਲਾਵਾਂ ਬੱਚੀ ਦੀਆਂ ਕੀਤੀਆਂ, ਆਨੰਦ ਕਾਰਜ ਹੋ ਰਿਹਾ ਹੈ, ਤੀਜੀ ਲਾਂ ਤੇ ਉਠਾਉਣ ਲੱਗਿਆ ਉੱਥੇ ਢੇਰੀ ਹੋ ਗਈ, ਮੌਤ ਇੰਨੀ ਲਾਗੇ ਹੈ। ਇਸ ਕਰਕੇ ਬਾਣੀ ਕਹਿੰਦੀ ਹਮ ਆਦਮੀ ਹਾਂ ਇਕਦਮੀ ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੇ ਤਿਸੇ ਸਰੇਵੋ ਜਿਸ ਕੇ ਜੀ ਪ੍ਰਾਣਾ, ਜਿਹਨੇ ਪ੍ਰਾਣ ਦਿੱਤੇ ਨੇ।